ਪਹਿਲਾਂ ਵੀ ਮੇਰੇ ਤੇ ਵੀ ਹੱਥ ਚੱਕ ਚੁੱਕੀ ਹੈ, ਦੋ ਵਾਰੀ ਮੇਰੇ ਤੇ ਹੱਥ ਚੱਕ ਚੁੱਕੀ ਹੈ, ਤੀਜੀ ਵਾਰੀ ਮੇਰੇ ਮੁੰਡੇ ਦਾ ਸਿਰ ਪਾੜਤਾ।
ਇੱਕ ਇੰਜਰੀ ਹੈ, ਹੈਡ ਤੇ ਹੈ, ਟਾਂਕੇ ਲੱਗ ਚੁੱਕੇ ਨੇ, ਬਾਕੀ ਠੀਕ ਹੈ ਹੁਣ, ਇੱਦਾਂ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਸਟੇਬਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਿਮਲਾ ਰਾਣੀ ਹੈ ਜੀ।
ਹਾਂਜੀ।
ਪਹਿਲਾਂ ਵੀ ਮੇਰੇ ਤੇ ਵੀ ਹੱਥ ਚੱਕ ਚੁੱਕੀ ਹੈ, ਦੋ ਵਾਰੀ ਮੇਰੇ ਤੇ ਹੱਥ ਚੱਕ ਚੁੱਕੀ ਹੈ, ਤੀਜੀ ਵਾਰੀ ਮੇਰੇ ਮੁੰਡੇ ਦਾ ਸਿਰ ਪਾੜਤਾ। ਅਸੀਂ ਸਾਡੀ ਬਹੂ ਤੋਂ ਤੇ ਮੇਰੇ ਮੁੰਡੇ ਤੋਂ ਬਹੁਤ ਪਰੇਸ਼ਾਨ ਆ। ਨਸ਼ੇ ਕਰਦਾ ਹੈ, ਕਰਾਉਂਦਾ, ਅਸੀਂ ਸੈਂਟਰ 'ਚ ਕਾਨੇ ਆ। ਉਹਦੀ ਬਹੂ ਸਾਡੇ ਨਾਲ ਲੜਦੀ ਵੀ ਛੇਤੀ ਸਾਡੇ ਮੁੰਡੇ ਨੂੰ ਛੁਡਾਓ ਜੀ। ਫਿਰ ਅਸੀਂ ਛੁਡਾ ਲੈਂਦੇ ਆ, ਫਿਰ ਨਸ਼ਿਆਂ ਤੇ ਲੱਗ ਜਾਂਦਾ। ਫਿਰ ਮੁੰਡੇ ਨੂੰ ਕਹਿੰਦੀ ਆ ਚੱਕ ਲੈ ਜਾ, ਸਾਰਾ ਘਰ ਮੇਰਾ ਖਾਲੀ ਕਰਤਾ ਜੀ। ਮੈਂ ਆਪਣੇ ਮੁੰਡੇ ਤੋਂ ਤੇ ਆਪਣੀ ਬਹੂ ਤੋਂ ਬਹੁਤ ਪਰੇਸ਼ਾਨ ਆ। ਸਾਨੂੰ ਇਨਸਾਫ ਚਾਹੀਦਾ ਜੀ।
ਅੱਡ ਹੈ ਜਾਂ ਤੁਹਾਡੇ ਨਾਲ ਹੀ ਹੈ?
ਸਾਡੇ ਨਾਲ ਇਕੱਠੇ ਹੀ ਰਹਿੰਦੇ ਆ, ਹਿੱਸਾ ਵੀ ਦਿੱਤਾ ਹੋਇਆ ਤਾਂ ਵੀ ਸਾਡੇ ਨਾਲ ਲੜਦੇ ਨੇ। ਅਸੀਂ ਬੇਦਖਲ ਕੀਤੇ ਹੋਏ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਵੀ ਸਾਡੇ ਘਰ ਤੋਂ ਬਾਹਰ ਜਾਣ। ਅਸੀਂ ਨਹੀਂ ਮੈਂ ਰੱਖਦੀ, ਸਾਨੂੰ ਖਤਰਾ ਹੈ ਜੀ, ਸਾਨੂੰ ਮਾਰ ਮਾਰ ਦੇਣਗੇ ਮੈਨੂੰ।
ਹਾਂ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਾਹਿਲ ਕੁਮਾਰ ਹੈ ਜੀ।
ਤੇ ਕੀ ਗੱਲ ਹੋਈ ਸੀਗੀ ਤੁਹਾਡੀ?
ਇਹ ਨਾ ਮੈਂ ਨਾ ਘਰੇ ਬੈਠਾ ਸੀ ਜੀ। ਅਸੀਂ ਨਾ ਮੰਦਰ 'ਚ ਰਹਿੰਦੇ ਹਾਂ ਅਸੀਂ ਵੀ, ਅਸੀਂ ਮੰਦਰ ਦਾ ਕੈਸ਼ ਕਹਿੰਦੇ ਸੀ। ਭਾਬੀ ਨੇ ਭਾਈ ਨੂੰ ਛੁਡਾਇਆ ਨਸ਼ਾ ਕੇਂਦਰ ਤੋਂ, ਸਾਨੂੰ ਪਤਾ ਨਹੀਂ ਹੈਗਾ ਵੀ ਕਿਦੋਂ ਛੁਡਾਇਆ ਕਿਦੋਂ ਨਹੀਂ। ਉਹ ਸਾਡੇ ਤੋਂ ਪੈਸੇ ਮੰਗਣ ਲੱਗ ਗਏ, 25,000 ਰੁਪਏ, ਤੁਸੀਂ 25,000 ਰੁਪਏ ਦਿਓ, ਭਾਬੀ ਤੇ ਭਾਈ।
ਕੀ ਨਾਮ ਹੈ ਉਹਨਾਂ ਦਾ?
ਤੇ ਬਿੱਟੂ ਹੈ ਜੀ ਤੇ ਮੇਰੇ ਭਾਈ ਦਾ ਕਬੀਰ ਨਾਮ ਹੈ ਜੀ। ਤੇ ਅਸੀਂ ਕਿਹਾ ਅਸੀਂ ਨਹੀਂ ਲੈਂਦੇ ਵੀ ਜਿਹਦੇ ਤੋਂ ਪੈਸੇ ਲਿੱਤੇ ਨੇ ਅਸੀਂ ਉਹਨੂੰ ਦੇਖ ਲਾਂਗੇ, ਵੀ ਸਾਨੂੰ ਪੁੱਛ ਕੇ ਦਿੱਤੇ ਸੀ ਪੈਸੇ। ਬਸ ਇੰਨੀ ਗੱਲ ਹੋਈ ਸੀ। ਉਹਨੇ ਚਾਹ ਵਾਲਾ ਦੱਪੂ ਪਿਆ ਸੀ, ਚਾਹ ਵਾਲਾ ਦੱਪੂ ਮਾਰਤਾ ਮੇਰੇ ਸਿਰ 'ਚ।
ਹੂੰ।
ਹਾਂ, ਉਹਦੀ ਘਰ ਵਾਲੀ ਕਹਿੰਦੀ ਹਾਂ ਵਧੀਆ ਕੀਤਾ, ਉਹਦਾ ਸਿਰ ਪਾੜਤਾ।
ਕਿੰਨੀਆਂ ਕੁ ਸੱਟਾਂ ਲੱਗੀਆਂ ਨੇ ਤੁਹਾਡੇ?
ਦੋ ਟਾਂਕੇ ਆਏ ਨੇ ਜੀ। ਬਸ ਜੀ ਬਸ।
ਹਾਂ, ਮੈਨੂੰ ਤੁਹਾਡੇ ਕੋਲ ਰਾਤ ਪੇਸ਼ੈਂਟ ਆਇਆ ਸੀ ਸਾਹਿਲ ਨਾਮ ਦਾ, ਤੇ ਲੜਾਈ ਵਾਲਾ ਕੇਸ ਸੀਗਾ। ਉਸ 'ਚ ਕੀ ਉਹਨਾਂ ਦਾ ਟ੍ਰੀਟਮੈਂਟ ਹੋਇਆ, ਕਿੰਨੀਆਂ ਸੱਟਾਂ ਉਹਨਾਂ ਦੇ ਲੱਗੀਆਂ?
ਇੱਕ ਇੰਜਰੀ ਹੈ, ਹੈਡ ਤੇ ਹੈ, ਟਾਂਕੇ ਲੱਗ ਚੁੱਕੇ ਨੇ, ਬਾਕੀ ਠੀਕ ਹੈ ਹੁਣ, ਇੱਦਾਂ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਸਟੇਬਲ ਹੈ ਪੇਸ਼ੈਂਟ। 18 ਸਾਲ ਉਮਰ ਹੈ, ਸਾਹਿਲ ਨਾਮ ਦਾ ਪੇਸ਼ੈਂਟ ਹੈ।
ਇਹ ਪੁਲਿਸ ਨੂੰ ਇਤਲਾਹ ਹੋ ਗਈ ਹੈ?
ਹਾਂਜੀ। ਹਾਂਜੀ, ਹੋ ਗਈ।